ਅਮਰਸਾਦ ਚ ਪੁਲਸ ਅਤੇ ਬਦਮਾਸ਼ਾਂ ਚ ਹੋਇਆ ਇਨਕਾਊਂਟਰ ਬਦਮਾਸ਼ਾਂ ਤੇ ਪੁਲਸ ਵਿਚਾਲੇ ਹੋਈ ਜ਼ਬਰਦਸਤ ਫਾਇਰਿੰਗ ਪੁਲਸ ਦੀ ਜਵਾਬੀ ਕਾਰਵਾਈ ਚ ਇੱਕ ਬਦਮਾਸ਼ ਦੀ ਲੱਤ ਚ ਵੱਜੀ ਗੋਲੀ ਪੁਲਸ ਨੇ ਜ਼ਖਮੀ ਤੇ ਉਸਦੇ ਸਾਥੀ ਨੂੰ ਕੀਤਾ ਗ੍ਰਿਫਤਾਰ ਵੇਰਕਾ ਬਾਈਪਾਸ ਨੇੜੇ ਹੋਇਆ ਹੈ ਇਨਕਾਊਂਟਰ ਸੀਆਈਏ ਦੀ ਟੀਮ ਚਪਟ ਮਰਾਦਾ ਕਰ ਰਹੀ ਸੀ ਪਿੱਛਾ ਇਨਕਾਊਂਟਰ ਚ ਇੱਕ ਬਦਮਾਸ਼ ਤੇ ਲੱਤ ਚ ਵੱਜੀ ਗੋਲੀ ਅਤੇ ਉਸਦੇ ਸਾਥੀ ਨੂੰ ਵੀ ਕਰ ਲਿਆ ਪੁਲਸ ਨੇ ਗ੍ਰਿਫਤਾਰ ਉਸ ਤੋਂ ਪਹਿਲਾਂ ਮਜੀਠਾ ਰੋਡ ਦੇ ਵਿੱਚ ਜਿਹੜਾ ਹਸਪੀਟਲ ਹੈਗਾ ਕੇਅਰ ਐਂਡ ਕਿਉਰ ਬਟਾਲਾ ਰੋਡ ਇੱਥੇ ਵਾਰਦਾਤ ਕੀਤੀ ਸੀ ਦੋ ਬੰਦਿਆਂ ਨੇ ਔਰ ਇਹਦੇ ਚ ਪੁਲਿਸ ਨੇ ਬੜਾ ਮੁਸਤਦੀਨਾ ਕੰਮ ਕੀਤਾ ਜੋ ਸਾਡੇ ਕੋਲ ਕੰਪਲੇਂਟ ਆ ਦੋਨੋਂ ਵਾਰਦਾਤਾਂ ਟਰੇਸ ਹੋਈਆਂ ਔਰ ਜਿਹੜਾ ਸਮਾਨ ਸੀਗਾ ਜਿਹੜਾ ਆਪਣਾ ਸਿਵਲ ਲਾਈਨ ਦੇ ਵਿੱਚ ਮੈਡਮ ਰੇਖਾ ਮਜੀਠੀ ਆ ਸੀਗੇ ਇਹ ਇੰਗਲੈਂਡ ਵਾਸੀ ਨੇ ਆਪਣੀ ਡਾਕਟਰ ਜਿਹੜੀ ਉਹਨਾਂ ਦੀ ਅੰਜਲੀ ਹੈਗੀ ਉਹਦੇ ਨਾਲ ਆਏ ਸੀਗੇ ਇਹਨਾਂ ਦਾ ਜੇ ਆਪਾਂ ਦੇਖੀਏ ਪਾਸਪੋਰਟ ਸੀਗਾ ਨਾਰਥਰਨ ਆਇਲੈਂਡ ਤੇ ਗ੍ਰੇਟ ਬ੍ਰਿਟੇਨ ਦਾ ਆਈਫੋਨ ਸੀ ਆਈਸੀਆਈਸੀ ਕਾਰਡ ਸੀਗੇ ਬਰਕਲੇ ਦਾ ਕਾਰਡ ਸੀ ਯੂਕੇ ਦਾ ਅਮਰੀਕਨ ਐਕਸਪ੍ਰੈਸ ਸੀ ਸਨ ਗਲਾਸਸ ਸੀ ਤੇ 300 ਪਾਉਂਡ ਸੀਗੇ ਯੂਕੇ ਦੇ ਤੇ 2000 ਇੰਡੀਅਨ ਕਰੰਸੀ ਸੀ ਦੂਜੇ ਪਾਸੇ ਜਿਹੜੇ ਮੈਡਮ ਕੁਰਾਸ਼ੀ ਹੈਗੇ ਉਹ ਮੁਰਸ਼ਿਸ ਦੇ ਰਹਿਣ ਵਾਲੇ ਸੀਗੇ ਜਿਹੜਾ ਮਜੀਠਾ ਰੋਡ 'ਚ ਹੋਇਆ ਉਹਨਾਂ ਦੇ ਕੋਲੋਂ ਉਹਨਾਂ ਦਾ ਜਿਹੜਾ ਪਾਸਪੋਰਟ ਨੈਸ਼ਨਲ ਆਈਡੀ ਕਾਰਡ ਕਰੰਸੀ ਨੋਟਸ 600 ਯੂਰੋ ਜਿਹੜੇ ਸੀਗੇ ਔਰ ਇੰਡੀਅਨ ਕਰੰਸੀ 20000 ਇਹ ਸਾਰੀ ਖੋਈ ਗਈ ਸੀ ਕਿ ਇਨ दैट ਪਰਸ ਸੋ ਬੜੀ ਅੱਛੀ ਮਿਹਨਤ ਇਹਦੇ ਵਿੱਚ ਕੀਤੀ ਸਾਡੇ ACP ਨਾਰਥ ਮਨਿੰਦਰ ਔਰ ਇਨਸਪੈਕਟਰ ਗੁਰਪ੍ਰੀਤ ਸਿਵਲ ਲਾਈਨ ਤੇ ਦੂਸਰਾ ਮੌਲਤ ਸਾਡੇ ਸੀਆਈਏ ਦੀ ਟੀਮ ਸਾਰਿਆਂ ਨੇ ਇਹਨੂੰ ਟ੍ਰੇਸ ਕੀਤਾ ਜਦੋਂ ਇਹ ਇੱਥੇ ਰਿਕਵਰੀ ਵਾਸਤੇ ਲੈ ਕੇ ਆਏ ਇਸ ਥਾਂ ਤੇ ਇਹਨੇ ਇੱਕ ਮਲਾਜ਼ਮ ਦੀ ਜਿਹੜੀ ਗਨ ਸੀ ਅਸॉल्ट ਉਹਨੂੰ ਹੱਥ ਪਾ ਲਿਆ ਤੇ ਅੱਬੀ ਤਾਂ ਕਿ ਮੈਂ ਇਹਨਾਂ ਦਾ ਨੁਕਸਾਨ ਕਰਦਾ ਖੋਕੇ ਉਹਨੂੰ ਵਾਰਡ ਆਫ ਕਰਨ ਵਾਸਤੇ ਜਿਹੜਾ ਜਸਕਰਨ ਸਿੰਘ ਸਾਡਾ ਆਈਓਐਸ ਕੇਸ ਦਾ ਸਿਵਲ ਲਾਈਨ ਦਾ ਏਐਸਆਈ ਉਹਨੇ ਆਪਣੇ ਸਰਵਿਸ ਪਿਸਟਲ ਤੋਂ ਫਾਇਰ ਕੀਤਾ ਜੋ ਕਿ ਇਹਦੇ ਪੈਰ ਦੇ ਵਿੱਚ ਲੱਗਿਆ ਸਾਰੀ ਬਰਾਮਦਗੀ ਟੋਟਲ ਹੋ ਚੁੱਕੀ ਹੈ ਔਰ ਜਿਹੜਾ ਇਹਦੇ ਨਾਲ ਦਾ ਦੂਸਰਾ ਗੁਰਕੀਰਤ ਨਾਮ ਦਾ ਮਲਜ਼ਮ ਹੈ ਜਿਹੜਾ ਮਜੀਠਾ ਰੋਡ ਵਾਰਦਾਤ ਚ ਹੈ ਉਹ ਵੀ ਅਸੀਂ ਨਾਮਜ਼ਦ ਕਰ ਲਿਆ ਜਲਦੀ ਉਹ ਵੀ ਫੜਿਆ ਜਾਏਗਾ ਇੱਥੇ ਬਰਾਬਦਗੀ ਕੀ ਕਰਨਾ ਹੈ ਸਰ ਇੱਥੇ ਇਹਨੇ ਦੱਬੇ ਹੋਏ ਸੀ ਜੀ ਪਰਸ ਵਗੈਰਾ ਜਿਹੜੇ ਉਹਨਾਂ ਦੇ ਸੀਗੇ ਉਹ ਚੀਜ਼ਾਂ ਲੈਣ ਵਾਸਤੇ ਇੱਥੇ ਆਏ ਸੀ ਇੱਕੋ ਰਾਉਂਡ ਫਾਇਰ ਹੋਇਆ 9mm ਦਾ ਜੀ ਔਰ ਸਾਡੇ ਜਿਹੜੇ ਸੀਐਮ ਸਾਹਿਬ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਟਰਵਰਡ ਸਨੈਚਿੰਗ ਐਂਡ ਸਟਰੀਟ ਕ੍ਰਾਈਮ ਉਹਦੇ ਚ ਅੰਮ੍ਰਿਤਸਰ ਪੁਲਿਸ ਪੂਰਾ ਤਰ੍ਹਾਂ ਪੈਰਾ ਦੇ ਰਹੀ ਹੈ ਐਂਡ ਵੀ ਆਰ ਡਿਊਟੀ ਬਾਉਂਡ ਕਿ ਅਸੀਂ ਹਰ ਤਰੀਕੇ ਨਾਲ ਪ੍ਰੋਟੈਕਸ਼ਨ ਦਈਏ ਆਪਣੇ ਸਿਟੀਜ਼ਨਾਂ ਨੂੰ ਕਿਹੜੇ ਹੋਈ ਹੈ ਕੋਈ ਹੋਗੀ ਬਰਾਬਦੀ ਜਿਹੜੀ ਕਰਨ ਵਾਸਤੇ ਆਏ ਸਾਰੇ ਸਾਰੇ ਹੋ ਗਈਆਂ ਔਰ ਸਿਰਫ ਉਹਨ ਮਲਜ਼ਮ ਜਿਹੜਾ ਦੂਜਾ ਗੁਰਕੀਰਤ ਹੈ ਕਿਉਂਕਿ ਮੇਨ ਮਲਜ਼ਮ ਇਹੀ ਸੀਗਾ ਇਹਦੇ ਖਿਲਾਫ ਪਹਿਲਾਂ ਵੀ ਪਰਚੇ ਦਰਜ ਨੇ ਔਰ ਪਹਿਲਾਂ ਵੀ ਇਹਦੇ ਖਿਲਾਫ ਕਾਫੀ ਪ੍ਰੀਵੈਂਟਿਵ ਐਕਸ਼ਨ ਵੀ ਕੀਤਾ ਗਿਆ ਸੋ ਮੈਂ ਸਾਰੀ ਟੀਮ ਨੂੰ ਸਪੈਸ਼ਲੀ ਸਾਡੇ ACP ਮਨਿੰਦਰ ਔਰ ਗੁਰਪ੍ਰੀਤ ਔਰ ਮੋਲਕ ਇਹ ਸਾਰਿਆਂ ਨੂੰ ਤੇ ਮਜੀਠਾ ਰੋਡ ਐਸ ਐਚਓ ਜਿਹੜਾ ਰਣਜੀਤ ਉਹਨਾਂ ਨੂੰ ਮੁਬਾਰਕਬਾਦ ਦਿੰਨਾ ਦੇ ਹੈਵ ਡਨ ਅ ਵੰਡਰਫੁਲ ਜੌਬ ਔਰ ਅਸੀਂ ਇਹਦੇ ਚ ਬੜਾ ਐਪਰੀਸ਼ੀਏਟ ਵੀ ਕੀਤਾ ਦੋਨੋਂ ਜਿਹੜੇ ਵਿਕਟਮਸ ਨੇ ਉਹ ਵੀ ਤੋਂ ਅਡਾ ਸ਼ੇਅਰ ਕਰ ਸਰ ਪਹਿਲਾਂ ਤੋਂ ਮਾਮਲੇ ਦਰਜ ਇਹਨਾਂ ਦੇ ਖਿਲਾਫ ਹਾਂਜੀ ਹਾਂਜੀ ਜਿਹੜਾ ਇਹ ਭਿੰਦਾ ਬੰਦਾ ਮੇਨ ਫੜਿਆ ਨਾ ਆਪਾਂ ਜਿਹੜਾ ਇਹ ਹੈਗਾ ਸੂਰਜ ਏਲੀਅਸ ਮੰਡੀ ਪਿੰਡੀ ਸੈਦਾਨ ਤਹਿਸੀਲ ਨਾਲੇ ਦਾ ਇਹਦੇ ਖਿਲਾਫ ਦੋ ਮੁਕੱਦਮੇ ਪਹਿਲਾਂ ਦਰਜ ਨੇ ਔਰ ਬੜੀ ਬਾਰ ਇਹਦੇ ਖਿਲਾਫ ਪੁਲਿਸ ਨੇ ਪ੍ਰੀਵੈਂਟਿਵ ਐਕਸ਼ਨ ਵੀ ਕੀਤਾ ਔਰੇ ਥੋੜਾ ਨੋਟੋਰੀਅਸ ਕ੍ਰਿਮੀਨਲ ਹੈ ਪ੍ਰਾਣਾ ਅੱਛਾ ਸਰ ਜਦੋਂ ਪੁਲਿਸ ਦੀ ਇਹਨੇ ਕੋਈ ਗਨ ਖੋ ਕਿ ਇਹਨੇ ਇਹਦੇ ਕੋ ਗੋਲੀ ਚੱਲੀ ਨਹੀਂ ਜਾਂ ਅੜ ਗਈ ਸੀ ਜਾਂ ਫਿਰ ਨਹੀਂ ਨਹੀਂ ਇਹਨੇ ਹਜੇ ਹਜੇ ਘੱਟ ਹੀ ਰਿਹਾ ਸੀ ਤਾਂ ਉਹਨੇ ਜਿਸ ਕਰਨੇ ਆਪਣੀ ਇਮੀਡੀਏਟਲੀ ਇਹ ਨਿਊਟਰਲਾਈਜ਼ ਕਰਨ ਵਾਸਤੇ ਕਿਉਂਕਿ ਬੜਾ ਵੱਡਾ ਨੁਕਸਾਨ ਹੋ ਜਾਂਦਾ ਜੇ ਅਸੌਲਟ ਦਾ ਵਿੱਚ ਇਹ ਕੁਝ ਕਰ ਦਿੰਦਾ ਤਾਂ ਉਸ ਕਰਕੇ ਉਹਨੇ ਇਮੀਡੀਏਟਲੀ ਬੜੀ ਮੈਂ ਇਹਨੂੰ ਅਲਰਟਨੈਸ ਸਮਝੂਗਾ ਔਰ ਬਹਾਦਰੀ ਸਮਝੂ ਉਹਨੇ ਇਮੀਡੀਏਟਲੀ ਫਾਇਰ ਕੀਤਾ ਵਾਪਸ ਸਰ ਸਿਰਫ ਐਨਆਰਆਈ ਲੋਕਾਂ ਨੂੰ ਇਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਸੀ ਇਹਨਾਂ ਲੋਕਾਂ ਨੂੰ ਮਤਲਬ ਕੁਦਰਤੀ ਦੋਨੇ ਹੋ ਗਏ ਜੀ ਅਰ ਈ ਰਿਕਸ਼ਾ ਦੇ ਵਿੱਚ ਜਿਆਦਾ ਵਿਕਟਿਮਸ ਨੂੰ ਇਹ ਟਾਰਗੇਟ ਕਰ ਰਹੇ ਸੀਗੇ